Welcome back another vlog. ਅੱਜ ਦੇ ਇੱਕ ਨਵੇਂ ਵਲੋਗ ਤੁਹਾਡਾ ਸਵਾਗਤ ਕਰਦੇ ਹਾਂ। ਤੇ ਕੱਲ੍ਹ ਨੂੰ ਸਾਡੇ ਡਿਪਾਰਟਮੈਂਟ 'ਚ ਹੈਗਾ ਪਾਠ ਪਾਠ ਕਰਵਾਉਣਾ, ਉਹਦੇ ਲਈ ਅਸੀਂ ਚੱਲੇ ਹਾਂ ਤੇ ਥੋੜ੍ਹਾ ਜਿਹਾ ਸਮਾਨ ਲੈ ਕੇ ਆਉਣਾ ਚਾਹ ਪਾਣੀ ਦਾ, ਠੀਕ ਆ। ਦੇਗੇ ਹੋ ਗਏ ਦੋ ਤਿੰਨ ਕੇਤਲੀਆਂ, ਤੇ ਉਹ ਅਸੀਂ ਲੈਣ ਚੱਲੇ ਹਾਂ। ਐਕਟੀਵਿਟੀ ਲੱਗੀ ਹੋਈ ਸੀ ਸਾਡੀ, ਐਕਟੀਵਿਟੀ ਛੱਡ ਕੇ ਉਹਦੇ ਵਿੱਚ ਡਿਊਰਿੰਗ ਐਕਟੀਵਿਟੀ ਜਾ ਰਹੇ ਹਾਂ ਤੇ ਕਿਹੜੇ ਕਿਹੜੇ ਨਾਲ ਜਾ ਰਹੇ ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ। ਤੇ ਫਿਰ ਆਹ ਡਿਸਕਸ ਚੱਲ ਰਹੀ ਆ ਤੂਰ ਐਂਡ ਮਨੋਜ ਸਰ, ਮਨੋਜ ਦੀ ਇੱਧਰ ਸਲਾਹ ਚੱਲ ਰਹੀ ਹੈ, ਇਹਨਾਂ ਦੀ ਗੱਲਬਾਤ ਹੋ ਰਹੀ ਹੈ ਸਲਾਹ। ਤੇ ਇੱਧਰ ਸਾਡੀ ਐਕਟੀਵਿਟੀ ਚੱਲ ਰਹੀ ਆ, ਬੁੜਕ ਰਹੇ ਨੇ ਪਲੇ ਪਲੇਅਰ ਸਾਡੇ ਪੂਰੇ ਹੋਣਹਾਰ ਪਲੇਅਰ ਸਾਡੇ ਨਵੇਂ।
ਕਿਉਂਕਿ ਆਪਾਂ ਜਿੰਨਾ ਸਮਾਨ ਸਮਾਨ ਸਮੇਟ ਕੇ
ਜੈਲੀ ਪੂਰਾ ਬੁੜਕ ਰਿਹਾ ਗੋਲਕੀਪਰ ਚ, ਕਹਿੰਦਾ ਮੈਂ ਹੀ ਰੋਕੂੰ ਅੱਜ।
ਉਹਨੂੰ ਫਿਰ ਭੀੜ ਨੂੰ ਕੰਟਰੋਲ।
ਸ਼ਾਬਾ ਯਾਰ, ਸ਼ਾਬਾ ਯਾਰ ਜੈਲੀ। ਚਲੋ ਆਪਾਂ ਮੇਨ ਮੁੱਦੇ ਤੇ ਆਉਂਦੇ ਹਾਂ ਤੇ ਚਲੋ ਮਿਲਦੇ ਹਾਂ ਤੁਹਾਨੂੰ ਆਪਾਂ ਗੁਰਦੁਆਰੇ ਵਿੱਚ। ਫਾਈਨਲੀ ਗੁਰਦੁਆਰਾ ਸਾਹਿਬ ਪਹੁੰਚ ਗਏ ਤੇ ਹੁਣ ਜਾਂਦੇ ਹਾਂ ਅੰਦਰ, ਬਾਬਾ ਜੀ ਨਾਲ ਗੱਲ ਕਰਦੇ ਹਾਂ ਵੀ ਭਾਂਡੇ ਭੁੰਡੇ ਜਿਹੜੇ ਵੀ ਲੈਣੇ ਆ ਸਮਥਿੰਗ, ਤੇ ਤੁਹਾਨੂੰ ਐਂ ਦਰਸ਼ਨ ਕਰਾਉਣਾ ਗੁਰਦੁਆਰਾ ਸਾਹਿਬ ਦੇ।
ਵੈਸੇ ਨਹੀਂ ਇੰਨੇ ਟਾਈਮ ਵੈਸੇ ਰਿਹਾ ਮੈਂ ਤੁਹਾਨੂੰ ਇੰਨੀਆਂ ਚੋਗਾਂ ਬੰਨਾਂ।
ਬੁੜਕ ਰਹੇ ਨੇ ਪੂਰੇ।
ਮੈਂ ਬੰਨ
ਉਹ ਵੀ ਗ੍ਰੰਥੀ ਸਾਹਿਬ ਨਾਲ ਗੱਲਬਾਤ ਹੋ ਗਈ ਤੇ ਸਾਰਾ ਕੁਝ ਹੋ ਗਿਆ, ਤੇ ਬਸ ਹੁਣ ਬਰਤਨ ਫੜਾਉਣਗੇ ਤੇ ਉਹ ਚੱਕਦੇ ਆ। ਤੇ ਜਵੇਦ ਵੀ ਨਾਲ ਅੱਜ ਡਿਊਟੀ ਨਿਭਾ ਰਹੇ ਨੇ, ਪੂਰੀ ਤਗੜੀ ਡਿਊਟੀ ਨਿਭਾ ਰਹੇ ਨੇ ਅੱਜ। ਤੇ ਮਨੋਜ ਸਰ, ਤੁਸੀਂ ਕਹਿਣਾ ਚਾਹੁੰਦੇ ਹੋਵੋਗੇ?
ਬਸ ਵੀ ਬਰਤਨ ਲੈਣ ਆਏ ਹੁਣ ਅਸੀਂ, ਬਰਤਨ ਲੈ ਕੇ
ਹੂੰ ਤੇ ਕੱਲ੍ਹ ਦਾ ਕਿਵੇਂ ਸ਼ਡਿਊਲ ਹਲੇ ਕੁਝ ਐਕਸਪਲੇਨ ਕੀਤਾ ਕਿਵੇਂ?
ਕੱਲ੍ਹ ਨੂੰ ਸਵੇਰ ਨੂੰ ਪਹਿਲਾਂ ਤਾਂ ਡਿਪਾਰਟਮੈਂਟ ਦੀ ਸਫਾਈ ਕੀਤੀ ਜਾਊਗੀ।
ਓਕੇ।
ਉਸ ਤੋਂ ਬਾਅਦ ਵਿੱਚ ਸੁਖਮਨੀ ਸਾਹਿਬ ਦਾ ਪਾਠ ਕੀਤਾ ਜਾਊਗਾ ਤੇ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਵਰਤਾਈਆਂ ਜਾਣਗੀਆਂ।
ਅੱਛਾ ਅੱਛਾ ਅੱਛਾ, ਚਲੋ ਸਹੀ ਹੈ, ਸਹੀ ਹੈ। ਤੇ ਬਾਕੀ ਕੱਲ੍ਹ ਦਾ ਬਲੌਗ ਤੁਹਾਡੇ ਲਈ ਆਊਗਾ।
ਵਾਹਿਗੁਰੂ ਜੀ ਕਾ
ਇਹ ਤਾਂ ਇੱਕ ਛੋਟਾ ਜਿਹਾ ਬਲੌਗ ਤੁਹਾਨੂੰ ਦਿਖਾ ਰਹੇ ਸੀ, ਮਤਲਬ ਵਾਰਮ ਅਪ ਜਿਹੀ ਲਈ ਸੀ ਇਹ ਤਾਂ ਵੀ ਇੱਕ ਦਿਖਾ ਦਈਏ।
ਖਾਲਸਾ। ਡੈਮੋ ਦੇ ਰਹੇ ਸੀਗਾ,
ਹਾਂ, ਤੇ ਬਾਕੀ ਗੁਰਦੁਆਰਾ ਸਾਹਿਬ ਦਾ ਇੱਧਰ
ਦਰਸ਼ਨ ਕਰ ਲਓ।
ਜਿੱਥੇ ਲੰਗਰ ਆਪਣਾ ਪੱਕਦਾ। ਬਾਕੀ ਚਲੋ ਨਾਲ ਨਾਲ ਤੁਹਾਨੂੰ ਦੇਖਦੇ ਹਾਂ ਵੀ ਕਿਹੜੇ ਕਿਹੜੇ ਬਰਤਨ ਲੈ ਕੇ ਜਾਂਦੇ ਆ ਤੇ ਦਿਖਾਉਂਦੇ ਹਾਂ। ਤੇ ਬਾਕੀ ਸਾਡੀ ਟੀਮ ਹੈਂਡਬਾਲ ਦੀ ਉੱਥੇ ਲੱਗੀ ਹੋਈ ਆ, ਬਰਤਨ ਚੱਕ ਰਹੇ ਨੇ, ਬਰਤਨ ਲੈ ਰਹੇ ਨੇ ਉਰੇ ਤੋਂ, ਤੇ ਮੈਟ ਵੀ ਪਏ ਨੇ ਉਰੇ। ਦੀਪਕ ਸ਼ਾਕੇ ਜੀ ਪੂਰੇ ਬੁੜਕ ਰਹੇ ਨੇ। ਇਹ ਸਾਡੇ ਗ੍ਰੰਥੀ ਸਾਹਿਬ, ਹੈਡ ਗ੍ਰੰਥੀ ਜੀ।
ਤੇ ਤੇ ਜਿਵੇਂ ਜੀ ਕਹਿੰਦੇ ਇਹੀ ਇਹੀ ਠੀਕ ਆ ਕਹਿੰਦੇ।
ਹਾਂ ਹਾਂ, ਠੀਕ ਆ।
ਜਿਹੜਾ ਇਹ ਗੁਰਦੁਆਰਾ ਸਾਹਿਬ ਬਣਾਇਆ, ਯੂਨੀਵਰਸਿਟੀ ਦੇ ਅੰਦਰ ਹੀ ਬਣਿਆ ਹੋਇਆ, ਠੀਕ ਹੈ। ਤੇ ਤੇ ਪਹਿਲਾਂ ਕਈ ਡਿਪਾਰਟਮੈਂਟ ਉਰੇ ਵੀ ਮਤਲਬ ਲੰਗਰ ਵਗੈਰਾ ਕਰਦੇ ਹੁੰਦੇ ਨੇ, ਪਰ ਸਾਡੇ ਡਿਪਾਰਟਮੈਂਟ ਵੱਲ ਡਿਪਾਰਟਮੈਂਟ ਦੇ ਵਿੱਚ ਹੀ ਕਰਵਾ ਰਿਹਾ। ਤੇ ਇੱਧਰ ਕੇਤਲੀ ਚੱਕ ਲਈ ਜੀ ਇਹਨਾਂ ਨੇ, ਤੇ ਦੀਪਕ ਜੀ ਨੇ ਵੀ ਕੇਤਲੀ ਚੱਕ ਲਈ, ਤੇ ਅੰਦਰੋਂ ਅਸੀਂ ਫਿਰ ਫੜਦੇ ਹਾਂ ਸਾਰਾ ਕੁਛ। ਤੇ ਚਲੋ ਮਿਲਦੇ ਹਾਂ। ਚੋਬਰ ਭੇਜ ਤੇ ਚੱਕ ਕੇ।
ਦੋ ਕੇਤਲੀ ਬਾਬੇ, ਦੋ ਢੱਕਣ
ਤੇ ਆ ਵੀ ਰੈਡੀ ਆ। ਤੇ ਮਿਲਦੇ ਆ ਹੁਣ ਤੁਹਾਨੂੰ ਅੱਗੇ।
ਤੇ ਇੱਕ ਟੱਬ, ਇੱਕ ਡੋਲ।
ਸਮਾਨ ਲਿਖਾ ਰਹੇ ਨੇ ਬਾਬਾ ਜੀ ਨੂੰ ਵੀ ਕਿਹੜਾ ਕਿਹੜਾ ਲੈ ਕੇ ਜਾ ਰਹੇ ਹਾਂ, ਕਿਉਂਕਿ ਕੱਲ੍ਹ ਨੂੰ ਕੋਈ ਰੱਖਣ ਆਵਾਂਗੇ ਤਾਂ ਕੋਈ ਇੱਕੀ ਉੱਨੀ ਨਾ ਹੋ ਜਾਵੇ।
ਬਸ। ਬਸ
ਪੂਰਾ ਬੁੜਕ ਰਿਹਾ ਵੀ।
ਠੀਕ ਆ ਬਾਬਾ ਜੀ, ਧੰਨਵਾਦ ਜੀ। ਚੰਗਾ ਬਾਬਾ ਜੀ।
ਚਲੋ ਜੀ, ਡਿਪਾਰਟਮੈਂਟ ਲੈ ਕੇ ਪਹੁੰਚ ਰਹੇ ਹਾਂ ਹੁਣ ਅਸੀਂ ਬਰਤਨ ਬਰਤਨ ਤੇ ਪੰਜਾਬੀ ਚ ਭਾਂਡੇ। ਤੇ ਚਲੋ ਮਿਲਦੇ ਹਾਂ ਹੁਣ ਤੁਹਾਨੂੰ ਡਿਪਾਰਟਮੈਂਟ ਜਾ ਕੇ, ਕਿ ਰਸਤੇ 'ਚ ਬਾਂਦਰ ਲੰਡਾ ਨਾ ਹੋ ਜਾਏ ਮੋਟਰਸਾਈਕਲ ਤੇ ਕਿਤੇ, ਮੋਟਰਸਾਈਕਲ ਤੇ ਰੱਖਣਾ ਨਾ। ਖੜ ਜਾ ਦੋ ਮਿੰਟ। ਫਾਈਨਲੀ ਡਿਪਾਰਟਮੈਂਟ ਦੇ ਅੰਦਰ ਆ ਗਏ ਤੇ ਬਰਤਨ ਲਿਆਂਦੇ। ਜਿੰਮ ਵਾਲੇ ਪੂਰੇ ਚੱਲ ਰਹੀ ਹੈ ਤੇ ਭਾਂਡੇ ਰੱਖਦੇ ਆ ਹੁਣ। ਤੇ ਇਸ ਤੋਂ ਬਾਅਦ ਪਲਾਨ ਕਹਿ ਰਹੇ, ਮੈਂ ਇਹਨਾਂ ਨੂੰ ਕਿਹਾ ਵੀ ਹੁਣੇ ਧੋ ਦਿੰਦੇ, ਬਟ ਇਹ ਕਹਿੰਦੇ ਵੀ ਸਮਾਂ ਬਹੁਤ ਹੈ ਆਪਣੇ ਕੋਲ ਤੇ ਕੱਲ੍ਹ ਨੂੰ ਧੋਏ ਜਾਣਗੇ, ਕੱਲ੍ਹ ਨੂੰ ਧੋਏ ਜਾਣਗੇ। ਆ ਫੜਿਓ ਸਰ ਜੀ, ਫੜਿਓ ਦੋ ਮਿੰਟ। ਚਲੋ ਜੀ, ਤੇ ਪਹਿਲਾ ਮਿਸ਼ਨ ਸਾਡਾ ਸਕਸੈਸਫੁਲ ਹੋ ਗਿਆ ਤੇ ਹੁਣ ਦੂਜਾ ਮਿਸ਼ਨ ਦੀ ਤਿਆਰੀ ਆ। ਉਹ ਦੇਖਦੇ ਆ ਕਿਹੜੇ ਸੋਲਜਰ ਆਪਰੇਸ਼ਨ ਤੇ ਜਾਣਗੇ, ਪਰ ਸਾਡੇ ਆਪਰੇਸ਼ਨ ਦੇ ਚਾਰ ਸੋਲਜਰ ਭੇਜੇ ਗਏ ਸੀ, ਅਸੀਂ ਆਪਣਾ ਮਿਸ਼ਨ ਸਕਸੈਸਫੁਲੀ ਕਰ ਲਿਆ। ਤੇ ਬਾਕੀ ਅਗਲਾ ਜਿਹੜਾ ਮਿਸ਼ਨ ਹੋਊਗਾ ਉਹਦੇ ਪਰ ਹੁਣ ਡਿਊਟੀ ਤੁਹਾਨੂੰ ਕਿਹਦੀ ਲੱਗੂਗੀ, ਉਹ ਮਿਸ਼ਨ ਤੇ ਕਿਹੜੇ ਜਾਣਗੇ, ਉਹ ਉਹ ਤੁਹਾਨੂੰ ਅਪਡੇਟ ਬਾਅਦ ਚ ਦਿੰਦੇ ਰਹਾਂਗੇ। ਤੇ ਹੁਣ ਤੁਸੀਂ ਡਿਪਾਰਟਮੈਂਟ ਦੇਖੋ, ਡਿਪਾਰਟਮੈਂਟ ਆਫ ਫਿਜ਼ੀਕਲ ਐਜੂਕੇਸ਼ਨ, ਸਰੀਰਕ ਸਿੱਖਿਆ ਵਿਭਾਗ, ਆਈ ਲਵ ਪੰਜਾਬੀ ਯੂਨੀਵਰਸਿਟੀ ਪਟਿਆਲਾ। ਤੇ ਹੁਣ ਵਾਪਸੀਆਂ ਨੇ, ਗਰਾਊਂਡ ਜਾਣਾ ਹੁਣ ਓਏ, ਗਰਾਊਂਡ ਤੇ ਗਰਾਊਂਡ ਤੇ ਇਹ ਭਰਾ ਵੀ ਸਾਡੇ ਬਹੁਤ ਕੰਮ ਕਰਦੇ ਨੇ, ਸ਼ਾਬਾਸ਼ ਜੀ। ਤੇ ਚਲੋ ਹੁਣ ਚੱਲਦੇ ਹਾਂ ਆਪਾਂ ਜਿੱਥੋਂ ਆਪਾਂ ਨੇ ਸਫ਼ਰ ਇਹ ਸ਼ੁਰੂ ਕਰਿਆ ਸੀ, ਹੈਂਡਬਾਲ ਕੋਰਟ। ਚਲੋ ਮਿਲਦੇ ਹਾਂ ਤੁਹਾਨੂੰ ਹੈਂਡਬਾਲ ਕੋਰਟ। ਲੋ ਜੀ, ਹੁਣ ਅਸੀਂ ਚੱਲੇ ਹੈਂਡਬਾਲ ਕੋਰਟ, ਜਿੱਥੇ ਸਾਡੀ ਟੀਮ, ਸਾਡੇ ਕਲਾਸਮੇਟ, ਸਾਡੇ ਭਰਾ ਖੇਡ ਰਹੇ ਨੇ ਖੂਨ ਪਸੀਨੇ ਨਾਲ।
ਤੇ ਦੋ ਨੌਜਵਾਨ ਪੂਰੇ ਛਿਹੱਤਰ, ਮਨੋਜ ਮਨੋਜ ਹੁਸ਼ਿਆਰਪੁਰ ਤੇ ਜਵੇਦ ਜੰਮੂ, ਮਨੋਜ ਹੁਸ਼ਿਆਰਪੁਰ ਤੇ ਜਵੇਦ ਜੰਮੂ ਤੇ ਦੀਪਕ ਗੰਗਾ ਨਗਰ ਤੋਂ ਆਇਆ ਹੈ, ਗੰਗਾ ਨਗਰ ਤੋਂ ਆਇਆ ਸਪੈਸ਼ਲ। ਮੁੰਡੇ ਗੰਗਾ ਨਗਰ ਤੋਂ ਆਏ ਨੇ ਤੇ ਇਹ ਕਹਿੰਦੇ ਵੀ ਕਹਿੰਦੇ ਸਪੈਸ਼ਲ ਗੰਗਾ ਨਗਰ ਤੋਂ ਪਾਠ ਕਰਕੇ ਬੁਲਾਏ ਗਏ ਨੇ ਤੇ ਪਾਠ ਕਰਾ- ਕਰਕੇ ਬੁਲਾਏ ਗਏ ਨੇ। ਤੇ ਚਲੋ, ਯੂਨੀਵਰਸਿਟੀ ਦਾ ਇੰਜੋਏ ਕਰੋ ਤੁਸੀਂ ਵਿਊ ਤੇ ਮਿਲਦੇ ਆ ਫਿਰ ਤੁਹਾਨੂੰ ਹੈਂਡਬਾਲ ਕੋਰਟ ਤੇ। ਫਾਈਨਲੀ ਹੈਂਡਬਾਲ ਕੋਰਟ ਤੇ ਅਸੀਂ ਦੁਬਾਰਾ ਤੋਂ ਫਿਰ ਪਹੁੰਚ ਗਏ ਹਾਂ ਤੇ ਮੈਚ ਪੂਰਾ ਰੋਮਾਂਟਿਕ ਚੱਲ ਰਿਹਾ, ਰੋਮਾਂਟਿਕ ਵੀ ਤੇ ਰੋਮਾਂਚਕ ਵੀ ਚੱਲ ਰਿਹਾ। ਤੇ ਇੱਧਰ ਸਾਡੇ ਬੈਠੇ ਨੇ ਸਾਰੇ। ਹੈਲੋ। ਇਹ ਕੱਲ ਤੁਹਾਨੂੰ ਪਾਠ ਤੇ ਵੀ ਦਿਖਣਗੇ ਤੇ ਜੁੜੇ ਰਹੋ ਬਲੌਗ ਨਾਲ। ਤੇ ਮੈਚ ਅੱਜ ਬਹੁਤ ਵਧੀਆ ਹੋਇਆ। ਫਾਈਨਲੀ ਬਲੌਗ ਅਸੀਂ ਹੁਣ ਕਰਨ ਲੱਗਿਆ ਬੰਦ ਤੇ ਕੱਲ ਨੂੰ ਜਿਹੜਾ ਪਾਠ ਦਾ ਬਲੌਗ ਆ, ਉਹ ਕੱਲ ਨੂੰ ਆਊਗਾ। ਤੇ ਇਹ ਤਾਂ ਇੱਕ ਵਾਰਮ ਅਪ ਬਲੌਗ ਸੀ। ਦੋ ਮਿੰਟ ਸਾਨੂੰ ਸਾਨੂੰ ਬੋਲ ਤਾਂ ਲੈਣ ਦਿਓ। ਤੇ ਬਸ ਹੁਣ ਆਹ ਵਾਲਾ ਤੁਹਾਨੂੰ ਜਿੰਨਾ ਵੀ ਕੁਛ ਭਾਂਡੇ ਭੁੰਡੇ ਲੈ ਕੇ ਤੁਹਾਨੂੰ ਦਿਖਾਇਆ, ਠੀਕ ਹੈ। ਤੇ ਬਸ ਹੁਣ ਅਸੀਂ ਇਹ ਬਲੌਗ ਉਰੀ ਐਂਡ ਕਰਦੇ ਹਾਂ। ਤੇ ਅਰਮਾਨ।
ਹੈਲੋ ਗਾਇਸ, ਬਾਲਸ ਲੈ ਲਓ, ਬਾਲਸ, ਬਾਲ ਵਾਲਾ, ਬਾਲ ਵਾਲਾ।
ਚਲੋ। चलो, मिलते हैं फिर अगले किसी नए ब्लॉग में। बाय।
ਬਾਏ।